ਬੇਹੱਦ ਹੈਰਾਨੀਜਨਕ ਮਾਮਲਾ ਕਿ ਪਤੀ ਪਤਨੀ ਵੱਲੋਂ ਅਕਸਰ ਹੀ ਵਿਆਹ ਦੇ ਪਹਿਲੇ ਦਿਨ ਇੱਕ ਦੂਸਰੇ ਨੂੰ ਗਿਫਟ ਦਿੱਤੇ ਜਾਂਦੇ ਨੇ, ਪਰ ਆਹ ਪਤੀ ਨੇ ਆਪਣੀ ਪਤਨੀ ਨੂੰ ਵਿਆਹ ਦੇ ਪਹਿਲੇ ਦਿਨ ਅਜਿਹਾ ਗਿਫਟ ਦਿੱਤਾ ਕਿ ਇਹਨਾਂ ਦਾ ਵਿਆਹ ਅਗਲੇ ਦਿਨ ਹੀ ਟੁੱਟ ਗਿਆ, ਇੱਕ ਦਿਨ ਵੀ ਪੂਰੀ ਤਰ੍ਹਾਂ ਚੱਲ ਨਹੀਂ ਪਾਇਆ। ਅਜਿਹਾ ਕੀ ਗਿਫਟ ਦਿੱਤਾ ਪਤੀ ਨੇ ਆਪਣੀ ਪਤਨੀ ਨੂੰ ਜਿਹਦੇ ਕਰਕੇ ਇਹਨਾਂ ਦਾ ਰਿਸ਼ਤਾ ਅਗਲੇ ਦਿਨ ਹੀ ਟੁੱਟ ਗਿਆ? ਹੋਇਆ ਇਹ ਕਿ ਵਿਆਹ ਦੇ ਪਹਿਲੇ ਦਿਨ ਪਤੀ ਨੇ ਆਪਣੀ ਪਤਨੀ ਨੂੰ ਕੋਲਡ ਡਰਿੰਕ ਦੇ ਵਿੱਚ ਬੀਅਰ ਤੇ ਭੰਗ ਮਿਲਾ ਕੇ ਪਿਲਾ ਦਿੱਤੀ, ਜਿਹਦੇ ਕਰਕੇ ਕੁੜੀ ਦੀ ਹਾਲਤ ਕਾਫੀ ਜ਼ਿਆਦਾ ਵਿਗੜ ਗਈ। ਉਹ ਪਹਿਲਾਂ ਉਹਦੀ ਹਾਲਤ ਅਟਪਟੀ ਹੋ ਗਈ ਤੇ ਫਿਰ ਉਹ ਹੌਲੀ-ਹੌਲੀ ਬੇਹੋਸ਼ੀ ਦੇ ਵਿੱਚ ਜਾਣ ਲੱਗੀ ਤੇ ਕੁੜੀ ਬੇਹੋਸ਼ ਹੋ ਗਈ। ਅਗਲੇ ਦਿਨ ਕਾਫੀ ਵੱਡੇ ਦਿਨ ਤੱਕ ਉਸ ਕੁੜੀ ਨੂੰ ਹੋਸ਼ ਨਹੀਂ ਆਈ। ਜਦੋਂ ਉਹਦੀ ਸੁਰਤ ਸੰਭਲਦੀ ਆ, ਹੋਸ਼ ਆਉਂਦੀ ਆ, ਤਾਂ ਉਹਨੂੰ ਸੋਚਦੀ ਆ ਕਿ ਮੇਰੇ ਨਾਲ ਕੀ ਹੋਇਆ, ਤੇ ਫਿਰ ਉਹਨੂੰ ਪਤਾ ਲੱਗਦਾ ਕਿ ਮੇਰੇ ਪਤੀ ਨੇ ਵੀ ਮੈਨੂੰ ਕੋਲਡ ਡਰਿੰਕ ਦੇ ਵਿੱਚ ਬੀਅਰ ਤੇ ਜਿਹੜੀ ਭੰਗ ਆ ਉਹ ਮਿਲਾ ਕੇ ਪਿਲਾ ਦਿੱਤੀ। ਤਾਂ ਫਿਰ ਕੁੜੀ ਉਹ ਕਾਫੀ ਨਾਰਾਜ਼ ਹੁੰਦੀ ਆ ਪਰਿਵਾਰ ਦੇ ਨਾਲ ਤੇ ਆਪਣੇ ਮਾਪੇ ਚਲੀ ਜਾਂਦੀ ਆ। ਮਾਪੇ ਜਾ ਕੇ ਉਹ ਆਪਣੇ ਮਾਪਿਆਂ ਨੂੰ ਇਹ ਸਾਰੀ ਘਟਨਾ ਦੱਸਦੀ ਆ, ਤਾਂ ਫੇਰ ਗੱਲ ਪੁਲਿਸ ਸਟੇਸ਼ਨ ਪਹੁੰਚਦੀ ਆ। ਕੁੜੀ ਵੱਲੋਂ ਪੁਲਿਸ ਸਟੇਸ਼ਨ ਇਹ ਪੂਰੇ ਮਾਮਲੇ ਦੀ ਜਿਹੜੀ ਸ਼ਿਕਾਇਤ ਦਰਜ ਕਰਵਾਈ ਜਾਂਦੀ ਆ। ਤਾਂ ਜਦੋਂ ਫਿਰ ਮਾਮਲਾ ਪੁਲਿਸ ਕੋਲੇ ਪਹੁੰਚਦਾ, ਪੁਲਿਸ ਦੋਵਾਂ ਧਿਰਾਂ ਨੂੰ ਬੁਲਾਉਂਦੀ ਆ, ਦੋਵਾਂ ਧਿਰਾਂ ਦੀ ਪੰਚਾਇਤ ਆਉਂਦੀ ਆ। ਕਿੰਨਾ ਹੈਰਾਨੀਜਨਕ ਮਾਮਲਾ ਕਿ ਵਿਆਹ ਦਾ ਪਹਿਲਾ ਦਿਨ, ਵਿਆਹ ਦੇ ਪਹਿਲੇ ਦਿਨ ਤੋਂ ਦੂਜਾ ਦਿਨ ਹੋਇਆ ਤੇ ਦੂਜੇ ਦਿਨ ਪੰਚਾਇਤਾਂ ਵੀ ਹੋ ਗਈਆਂ। ਤਾਂ ਪੰਚਾਇਤ ਜਦੋਂ ਦੋ ਧਿਰਾਂ ਦੀ ਪੰਚਾਇਤ ਥਾਣੇ ਦੇ ਵਿੱਚ ਆਉਂਦੀ ਆ, ਪੂਰਾ ਮਾਮਲਾ ਬੈਠ ਕੇ ਡਿਸਕਸ ਕੀਤਾ ਜਾਂਦਾ। ਮੁੰਡੇ ਨੂੰ ਵੀ ਕਿਹਾ ਜਾਂਦਾ ਕਿ ਤੂੰ ਇਹੋ ਜਿਹੀ ਘਟੀਆ ਕਰਤੂਤ ਕਿਉਂ ਕੀਤੀ। ਤਾਂ ਦੱਸਿਆ ਜਾ ਰਿਹਾ ਕਿ ਐਸਐਚਓ ਰਣਵਿਜੇ ਦੀ ਅਗਵਾਈ ਦੇ ਵਿੱਚ ਉਹਨਾਂ ਦੋ ਧਿਰਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਆ। ਕੁੜੀ ਨੂੰ ਵੀ ਇਹ ਕਿਹਾ ਜਾਂਦਾ ਕਿ ਹੁਣ ਤੂੰ ਕੰਪਰੋਮਾਈਜ਼ ਕਰ, ਇਸ ਚੀਜ਼ ਨੂੰ ਸਹਿ ਤੇ ਹੁਣ ਤੂੰ ਆਪਣੇ ਸਹੁਰਿਆਂ ਘਰ ਵਾਪਸ ਚਲੀ ਜਾ। ਪਰ ਕੁੜੀ ਸਟੈਂਡ ਲੈ ਲੈਂਦੀ ਆ ਕਿ ਜਿਹੜੇ ਪਤੀ ਨੇ ਮੈਨੂੰ ਵਿਆਹ ਦੇ ਪਹਿਲੇ ਦਿਨ ਹੀ ਕੁਝ ਨਸ਼ੇ ਪਿਲਾ ਦਿੱਤਾ, ਮੇਰੀ ਮਰਜ਼ੀ ਦੇ ਬਗੈਰ ਮੈਨੂੰ ਕੋਈ ਨਸ਼ਾ ਦਿੱਤਾ ਗਿਆ, ਇਹ ਕੀ ਪਤਾ ਆਉਣ ਵਾਲੇ ਦਿਨਾਂ ਵਿੱਚ ਮੇਰੇ ਨਾਲ ਹੋਰ ਕੀ ਕੀ ਕਰੇਗਾ। ਕਿਉਂਕਿ ਕੋਈ ਵੀ ਪਤੀ ਨਹੀਂ ਚਾਹੁੰਦਾ ਹੁੰਦਾ ਕਿ ਉਹਦੇ ਉਹਦੀ ਪਤਨੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰੇ। ਆਪ ਭਾਵੇਂ ਉਹ ਨਸ਼ਾ ਕਰਦਾ ਹੀ ਹੋਵੇ, ਫਿਰ ਵੀ ਉਹ ਨਹੀਂ ਚਾਹੁੰਦਾ ਹੁੰਦਾ ਕਿ ਉਹਦੀ ਪਤਨੀ ਕੋਈ ਨਸ਼ਾ ਕਰੇ ਤੇ ਇਹੋ ਜਿਹੀ ਹਾਲਤ ਦੇ ਵਿੱਚ ਜਾਵੇ। ਤਾਂ ਇਹਨੇ ਤਾਂ ਕੋਈ ਵੀ ਲਿਹਾਜ਼ ਨਹੀਂ ਕੀਤਾ, ਜਿਹੜਾ ਪਤੀ ਪਹਿਲੇ ਦਿਨ ਹੀ ਮੇਰੀ ਇਹ ਹਾਲਤ ਕਰ ਸਕਦਾ, ਅੱਗੇ ਖਬਰਾਂ ਮੇਰੇ ਨਾਲ ਕੀ ਕਰੂਗਾ। ਤੇ ਉਸ ਕੁੜੀ ਦੇ ਮਾਪੇ ਵੀ ਉਹ ਕੁੜੀ ਆਪਣੀ ਧੀ ਦੇ ਨਾਲ ਸਹਿਮਤ ਸੀ ਕਿ ਅਜਿਹੇ ਵਿਅਕਤੀ ਦੇ ਨਾਲ ਜਿੰਨੀ ਜਿਹਦੀ ਇੰਨੀ ਘਟੀਆ ਮਾਨਸਿਕਤਾ, ਉਹਦੇ ਨਾਲ ਅਸੀਂ ਆਪਣੀ ਧੀ ਨਹੀਂ ਤੋਰਾਂਗੇ। ਤਾਂ ਕੁੜੀ ਉੱਥੇ ਸਟੈਂਡ ਹੀ ਲੈ ਲੈਂਦੀ ਆ ਕਿ ਮੈਂ ਇਸ ਮੁੰਡੇ ਦੇ ਨਾਲ ਨਹੀਂ ਜਾਣਾ। ਪੰਚਾਇਤ ਵੱਲੋਂ ਉਹਨੂੰ ਕਾਫੀ ਸਮਝਾਉਣ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਕਿੰਨਾ ਖਰਚ ਕਰਕੇ ਮਾਪਿਆਂ ਨੇ ਤੁਹਾਡਾ ਵਿਆਹ ਕੀਤਾ, ਪਰ ਕੁੜੀ ਨਹੀਂ ਮੰਨਦੀ, ਉਹ ਸਟੈਂਡ ਹੀ ਲੈ ਲੈਂਦੀ ਹੈ ਕਿ ਮੈਂ ਅਜਿਹੇ ਘਟੀਆ ਵਿਅਕਤੀ ਦੇ ਨਾਲ ਨਹੀਂ ਰਹਿਣਾ, ਜਿਹਦੇ ਕਰਕੇ ਦੋ ਧਿਰਾਂ ਦੀ ਜਿਹੜੀ ਪੰਚਾਇਤ ਆ ਉਹਨੂੰ ਸ਼ਰਮਸਾਰ ਹੋਣਾ ਪੈਂਦਾ। ਅਸਲ ਵਿੱਚ ਜਿਹੜੀ ਮੁੰਡੇ ਵਾਲੀ ਧਿਰ ਸੀ ਉਹਨੂੰ, ਉਹਨਾਂ ਦੀ ਪੰਚਾਇਤ ਨੂੰ ਤਾਂ ਕਾਫੀ ਸ਼ਰਮਸਾਰ ਹੋਣਾ ਪੈਂਦਾ ਕਿ ਸਾਡੇ ਪੁੱਤ ਨੇ ਕਿਹੋ ਜਿਹੀ ਘਟੀਆ ਕਰਤੂਤ ਕੀਤੀ ਆ, ਪਹਿਲੇ ਦਿਨ ਹੀ ਸਾਡੀ ਨਵੀਂ ਵਿਆਹੀ ਆਈ ਨੂੰਹ ਦੇ ਨਾਲ। ਕਿਹੋ ਜਿਹੇ ਹੈਰਾਨੀਜਨਕ ਮਾਮਲੇ ਆਉਂਦੇ ਨੇ। ਇਹ ਜਿਹੜਾ ਮਾਮਲਾ ਯੂਪੀ ਦੇ ਮਿਰਜ਼ਾਪੁਰ ਤੋਂ ਸਾਹਮਣੇ ਆਇਆ, ਜਿੱਥੇ ਪੁਲਿਸ ਨੇ ਇਹਨਾਂ ਨੂੰ ਸਮਝਾਉਣ ਦੀ ਤਾਂ ਕੋਸ਼ਿਸ਼ ਕੀਤੀ, ਪਰ ਕੁੜੀ ਵੀ ਉੱਥੇ ਆਪਣੀ ਥਾਂ ਠੀਕ ਸੀ। ਇਹੋ ਜਿਹਾ ਇਨਸਾਨ ਜਿਹੜਾ ਵਿਆਹ ਦੇ ਪਹਿਲੇ ਦਿਨ ਹੀ ਉਹਦੇ ਨਾਲ ਅਜਿਹਾ ਕਰ ਸਕਦਾ, ਅੱਗੇ ਚੱਲ ਕੇ ਕੀ ਪਤਾ ਜ਼ਿੰਦਗੀ ਦੇ ਵਿੱਚ ਉਹਨੇ ਕਿਹੋ ਕਿਹੋ ਜਿਹੇ ਰੰਗ ਦਿਖਾਉਣੇ ਸੀ। ਉਦੋਂ ਬੈਟਰ ਆ ਕਿ ਇੱਕ ਦਿਨ ਵਿੱਚ ਹੀ ਉਹਨੂੰ ਕਹਿ ਦੋ ਵੀ ਬਸ ਮਾਫੀ, ਮੈਂ ਅੱਗੇ ਤੇਰੇ ਨਾਲ ਜ਼ਿੰਦਗੀ ਵਿੱਚ ਨਹੀਂ ਚੱਲ ਸਕਦੀ। ਬਾਅਦ ਵਿੱਚ ਜੋ ਫਿਰ ਇਹ ਚੀਜ਼ਾਂ ਵੱਧ ਕੇ ਕਤਲੋ ਗਾਰਤ ਤੱਕ ਪਹੁੰਚਦੀਆਂ, ਉਦੋਂ ਸਹੀ ਆ ਕਿ ਪਹਿਲਾਂ ਹੀ ਜੇਕਰ ਕੋਈ ਨਹੀਂ ਸਹੀ ਲੱਗਦਾ ਤਾਂ ਉਹਦੇ ਉਹਨੂੰ ਹੱਥ ਬੰਨ੍ਹ ਦੋ ਕਿ ਭਾਈ ਤੇਰੇ ਨਾਲ ਹੋਰ ਨਹੀਂ ਰਹਿ ਸਕਦੇ। ਸੋ ਬੇਹੱਦ ਹੈਰਾਨੀਜਨਕ ਮਾਮਲਾ ਜਿਹੜਾ ਇਹ ਯੂਪੀ ਦੇ ਮਿਰਜ਼ਾਪੁਰ ਤੋਂ ਸਾਹਮਣੇ ਆਇਆ ਕਿ ਵਿਆਹ ਦੇ ਪਹਿਲੇ ਦਿਨ ਹੀ ਪਤੀ ਨੇ ਵੱਡਾ ਕਾਰਾ ਕਰ ਦਿੱਤਾ।